ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨਾਂ ਨੇ ਉਦਮ ਸਦਕਾ ਅੱਜ ਪਿੰਡ ਹਰਿਆਊ ਕਲਾਂ ਤੋਂ ਰਾਸ਼ਨ ਇਕੱਠਾ ਕਰਕੇ ਮਾਝਾ ਦੁਆਬੇ ਏਰੀਏ 'ਚ, ਜਿੱਥੇ ਪਸ਼ੂਆਂ ਦਾ, ਡੰਗਰ ਪਸ਼ੂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਮਾੜੇ ਸਮੇਂ ਦਾ ਕੋਈ ਪਤਾ ਨਹੀਂ ਕਿਸ ਤੇ ਆਣ ਪਵੇ। ਜਰੂਰ ਬਾਈ ਮਦਦ ਕਰੋ। ਜਿਹੜੇ ਸਾਡੇ ਪਿੰਡ ਦੇ ਮੁੰਡੇ ਨੌਜਵਾਨ ਨੇ, ਕੋਈ ਅਮਰੀਕਾ, ਕੋਈ ਕੈਨੇਡਾ, ਆਸਟ੍ਰੇਲੀਆ ਬੈਠੇ ਨੇ, ਜਰੂਰ ਮਦਦ ਕਰੋ। ਜਿੰਨੇ ਨੌਜਵਾਨਾਂ ਨੇ ਕਿਸੇ ਦੇ ਅਕਾਊਂਟ 'ਚ ਜੋ ਵੀ ਸਰਦੇ ਜਿੰਨੀ ਜੋਗੀ ਜਰੂਰ ਪਾਓ, ਤਾਂ ਜੋ ਆਪਣੇ ਨਗਰ ਦਾ ਆਪਾਂ ਜਾ ਕੇ ਰਾਸ਼ਨ ਪਾਣੀ ਉੱਥੇ ਪਹੁੰਚਾ ਸਕੀਏ, ਆਪਣੇ ਭਾਈਆਂ ਦੀ ਮਦਦ ਕਰ ਸਕੀਏ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਇਸ ਲਈ ਜਰੂਰ ਬੇਨਤੀ ਹੈ ਬਾਈ NRI ਭਰਾਵਾਂ ਨੂੰ ਤੇ ਪਿੰਡ ਵਾਸੀ ਬਾਈ ਮਦਦ ਕਰੋ। ਜਿਹੜੇ ਸਾਡੇ ਪਿੰਡ ਦੇ ਮੁੰਡੇ ਨੌਜਵਾਨ ਨੇ, ਕੋਈ ਅਮਰੀਕਾ, ਕੋਈ ਕੈਨੇਡਾ, ਆਸਟ੍ਰੇਲੀਆ ਬੈਠੇ ਨੇ, ਜਰੂਰ ਮਦਦ ਕਰੋ। ਜਿੰਨੇ ਨੌਜਵਾਨਾਂ ਨੇ ਕਿਸੇ ਦੇ ਅਕਾਊਂਟ 'ਚ ਜੋ ਵੀ ਸਰਦੇ ਜਿੰਨੀ ਜੋਗੀ ਜਰੂਰ ਪਾਓ, ਤਾਂ ਜੋ ਆਪਣੇ ਨਗਰ ਦਾ ਆਪਾਂ ਜਾ ਕੇ ਰਾਸ਼ਨ ਪਾਣੀ ਉੱਥੇ ਪਹੁੰਚਾ ਸਕੀਏ, ਆਪਣੇ ਭਾਈਆਂ ਦੀ ਮਦਦ ਕਰ ਸਕੀਏ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਤਾਂ ਜੋ ਆਪਾਂ ਉਹਨਾਂ ਦੀ, ਆਪਣੇ ਭਾਈਆਂ ਦੀ ਮਦਦ ਕਰ ਸਕੀਏ। ਵੱਧ ਤੋਂ ਵੱਧ NRIਆਂ ਨੂੰ ਬੇਨਤੀ ਹੈ, ਪਿੰਡ ਦੇ ਜੋ ਵੀ ਨੌਜਵਾਨ ਨੇ, ਕੋਈ ਨੌਕਰੀ ਵਾਲਾ, ਜਰੂਰ ਬਾਈ ਮਦਦ ਕਰੋ, ਤਾਂ ਜੋ ਆਪਾਂ ਉਹਨਾਂ ਦੀ ਮਦਦ ਕਰੀਏ। ਆਪਣੇ ਨਗਰ ਦਾ, ਆਪਣੇ ਇਲਾਕੇ ਦਾ, ਆਪਣੇ ਇਲਾਕੇ ਦਾ ਆ ਸਕੇ ਵੀ ਆਪਾਂ ਵੀ ਕਿਸੇ ਨਾਲ ਖੜੇ ਸੀ। ਕੱਲ੍ਹ ਨੂੰ ਆਪਣੇ ਤੇ ਵੀ ਕੋਈ ਵਿਪਤਾ ਪੈ ਸਕਦੀ ਹੈ। ਕੁਦਰਤੀ ਕਰੋਪੀ ਦਾ ਸਾਹਮਣਾ ਕਰਦੇ ਹੋਏ ਆਪਾਂ ਜਰੂਰ ਆਪਾਂ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਵੱਧ NRIਆਂ ਨੂੰ ਬੇਨਤੀ ਹੈ, ਪਿੰਡ ਦੇ ਜੋ ਵੀ ਨੌਜਵਾਨ ਨੇ, ਕੋਈ ਫੌਜੀ ਵਗੈਰਾ, ਕੋਈ ਨੌਕਰੀ ਵਾਲਾ ਹੈ, ਜਰੂਰ ਬਾਈ ਮਦਦ ਕਰੋ, ਤਾਂ ਜੋ ਆਪਾਂ ਉਹਨਾਂ ਦੀ ਮਦਦ ਕਰੀਏ। ਆਪਣੇ ਨਗਰ ਦਾ ਤੇ ਆਪਣੇ ਇਲਾਕੇ ਦਾ ਨਾਂ ਆ ਸਕੇ ਵੀ ਆਪਾਂ ਵੀ ਕਿਸੇ ਨਾਲ ਖੜੇ ਸੀ। ਕੱਲ੍ਹ ਨੂੰ ਆਪਣੇ ਤੇ ਵੀ ਕੋਈ ਵਿਪਤਾ ਪੈ ਸਕਦੀ ਹੈ। ਕੁਦਰਤੀ ਕਰੋਪੀ ਦਾ ਸਾਹਮਣਾ ਕਰਦੇ ਹੋਏ ਆਪਾਂ ਜਰੂਰ ਆਪਾਂ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।